ਵਲੌਗ ਦੀ ਕਰਦੇ ਹਾਂ ਸ਼ੁਰੂਆਤ ਆਪਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਕਾ ਖੋਲਣੀ ਆ ਤੂੜੀ ਵਾਲੀ ਮਸ਼ੀਨ। ਕਰਦੇ ਆ four by four start, machine ਲਾਉਣੇ ਅੰਦਰ, ਧੁੱਪੇ ਖੜੀ ਆ। ਹੁਣ ਕਰਦੇ ਆ ਛਾਵੇਂ ਉਹਨੂੰ। ਚੱਲ ਫੋਰ ਬਾਈ ਫੋਰ ਦੇ ਮਾਰਦੇ ਆ ਸੈਲਫ। ਅੱਜ ਇਹਦੇ ਛਾਤਰੀ ਵੀ ਲਾਵਾਂਗੇ ਆਪਾਂ, ਖੋਲੀ ਪਈ ਸੀਗੀ। ਦਿਖਾਉਣੇ ਆ ਅੱਗੇ ਤੁਹਾਨੂੰ ਫਿਰ। ਲੋ ਮੁੰਡਿਓ, ਮਸ਼ੀਨ ਕੱਢ ਲਈ ਆਪਾਂ ਛਾਵੇਂ ਅੰਦਰ ਬਰਾਂਡੇ 'ਚ। ਹੁਣ ਇਹਦੇ ਬਦਲਨੇ ਇਕੱਲੇ ਪਾਸੇ ਹੀ ਆਪਾਂ। ਪਿਛਲੇ ਸਾਲ ਨਵੀਂ ਲਾਈਆਂ ਸੀ ਛੁਰੀਆਂ ਤਾਂ, ਇਕੱਲੇ ਪਾਸੇ ਹੀ ਬਦਲਨੇ ਆ। ਇਹਦੇ ਵੀ ਲਾਉਣੇ ਆ ਛਾਤਰੀ ਅੱਜ। ਲਓ ਮੁੰਡਿਆ, ਹੁਣ ਆਪਾਂ ਬੀਜ ਕੇ ਆਉਣਾ ਮੱਕੀ। ਮੱਕੀ ਵਾਲੀ ਮਸ਼ੀਨ ਪਾਉਣੇ ਆ ਫੋਰ ਬਾਈ ਫੋਰ ਮਗਰ। ਕਰਤਾ ਮੁੰਡੇ ਨੇ ਬੰਦ ਟਰੈਟ ਹੈ। ਲੈ ਪੂਰੇ ਢੰਗ ਕਰਦਾ, ਦੁਬਾਰੇ ਫੇਰ ਬੰਦ ਕਰਤਾ। ਅੰਦਰ ਹੀ ਲਾ ਦੇ ਛਾਵੇਂ ਨੂੰ। ਲਓ ਮੁੰਡੇ, ਆਪਾਂ ਪਾਲੀ ਹੁਣ ਮਸ਼ੀਨ ਮੱਕੀ ਬੀਜਣ ਵਾਲੀ। ਹੁਣ ਆਪਾਂ ਬੀਜ ਕੇ ਆਉਣੇ ਆ ਮੱਕੀ, ਦਿਖਾਉਣੇ ਤੁਹਾਨੂੰ ਗਾਹਾਂ ਜਾ ਕੇ ਫਿਰ ਕੀ ਬਣਦਾ। ਲਓ ਮੁੰਡੇ, ਆਪਾਂ ਲਾ ਕੇ ਮੱਕੀ ਬੀਜਣਾ ਚਾਰ ਵਾਲੀ। ਵੀ ਹੈਗਾ ਤੀਹ ਤੇਤੀ ਇਹ।
ਫੋਰ ਬਾਈ ਫੋਰ ਦਾ ਐ ਨਜ਼ਾਰਾ, ਕੋਈ ਪਰਵਾਹ ਨਹੀਂ। ਇਹ ਚੱਲਦਾ ਆਪਣਾ ਤੀਜੇ ਮੀਡੀਅਮ 'ਚ ਫੋਰ ਬਾਈ ਫੋਰ ਗੇਅਰ ਲਾ ਕੇ। ਬੈੱਡ ਪੂਰੇ ਘੈਂਟ ਬਣਾਇਆ ਵਾ। ਆਪਾਂ ਲਵਾਈ ਅਸੀਂ ਟਰਾਲੇ ਤੇ ਜਾਲੀ ਆਪਣੇ ਦੇ, ਆਹ ਖੜਾ ਟਰਾਲਾ।